ਹਾਂਜੀ ਸਟੂਡੈਂਟ, ਅੱਜ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਹੈ ਨਾਂਵ, ਉਸ ਬਾਰੇ ਵਿਸਤਾਰਪੂਰਵਕ ਪੜਾਂਗੇ। ਸਭ ਤੋਂ ਪਹਿਲਾਂ ਨਾਂਵ ਦੀ ਪਰਿਭਾਸ਼ਾ ਪੜਾਂਗੇ। ਜਿਹੜੇ ਸ਼ਬਦਾਂ ਤੋਂ ਕਿਸੇ ਜੀਵ, ਗੁਣ, ਸਥਾਨ, ਵਸਤੂ, ਭਾਵ ਆਦਿ ਦਾ ਬੋਧ ਹੁੰਦਾ ਹੈ, ਉਹਨਾਂ ਨੂੰ ਨਾਂਵ ਕਿਹਾ ਜਾਂਦਾ ਹੈ। ਉਹ ਸ਼ਬਦ ਜਿਨ੍ਹਾਂ ਤੋਂ ਆਪਾਂ ਨੂੰ ਕਿਸੇ ਜੀਵ ਦੇ ਬਾਰੇ ਪਤਾ ਲੱਗਦਾ ਹੈ ਵੀ ਉਹ ਵਿਅਕਤੀ ਹੈ, ਜਾਨਵਰ ਹੈ ਜਾਂ ਕੋਈ ਪੰਛੀ ਹੈ। ਉਹ ਸ਼ਬਦ ਜਿਨ੍ਹਾਂ ਤੋਂ ਆਪਾਂ ਨੂੰ ਕਿਸੇ ਦੇ ਗੁਣ ਬਾਰੇ ਪਤਾ ਲੱਗਦਾ ਹੈ ਵੀ ਉਹ ਚੰਗਾ ਹੈ ਜਾਂ ਮਾੜਾ ਹੈ। ਉਹ ਸ਼ਬਦ ਜਿਨ੍ਹਾਂ ਤੋਂ ਆਪਾਂ ਨੂੰ ਕਿਸੇ ਸਥਾਨ ਬਾਰੇ ਪਤਾ ਲੱਗਦਾ ਹੈ ਵੀ ਇਹ ਭਾਰਤ ਦਾ ਕਿਹੜਾ ਸ਼ਹਿਰ ਹੈ ਜਾਂ ਭਾਰਤ ਦਾ ਕਿਹੜਾ ਰਾਜ ਹੈ। ਉਹ ਸ਼ਬਦ ਜਿਨ੍ਹਾਂ ਤੋਂ ਆਪਾਂ ਨੂੰ ਕਿਸੇ ਦੀ ਵਸਤੂ ਬਾਰੇ ਪਤਾ ਲੱਗਦਾ ਹੋਵੇ ਵੀ ਇਹ ਖਾਣ ਪੀਣ ਵਾਲੀ ਵਸਤੂ ਹੈ ਜਾਂ ਕੋਈ ਕੱਪੜੇ ਹੈ ਜਾਂ ਕੋਈ ਸਾਧਨ ਹੈ, ਵਸਤੂ ਕੋਈ ਵੀ ਹੋ ਸਕਦੀ ਹੈ। ਉਹ ਸ਼ਬਦ ਜਿਨ੍ਹਾਂ ਤੋਂ ਆਪਾਂ ਨੂੰ ਕਿਸੇ ਦੇ ਭਾਵ ਬਾਰੇ ਪਤਾ ਲੱਗਦਾ ਹੈ ਵੀ ਇਹ ਹੱਸ ਰਿਹਾ ਹੈ ਜਾਂ ਰੋ ਰਿਹਾ ਹੈ ਜਾਂ ਇਹ ਖੁਸ਼ ਹੈ ਜਾਂ ਇਹ ਦੁਖੀ ਹੈ। ਤਾਂ ਉਹ ਸ਼ਬਦ ਜਿਨ੍ਹਾਂ ਤੋਂ ਆਪਾਂ ਨੂੰ ਕਿਸੇ ਜੀਵ ਬਾਰੇ, ਗੁਣ ਬਾਰੇ, ਸਥਾਨ ਬਾਰੇ, ਵਸਤੂ ਬਾਰੇ, ਭਾਵ ਬਾਰੇ ਪਤਾ ਲੱਗੇ, ਉਹਨਾਂ ਸ਼ਬਦਾਂ ਨੂੰ ਆਪਾਂ ਕੀ ਆਖਾਂਗੇ? ਨਾਂਵ ਕਿਹਾ ਜਾਂਦਾ ਹੈ। ਜਿਵੇਂ ਰਮਨ, ਮੇਜ਼, ਜਲੰਧਰ, ਜਮਾਤ, ਪਾਣੀ, ਮੋਰ ਆਦਿ। ਤਾਂ ਰਮਨ ਕੀ ਹੈ? ਇੱਕ ਜੀਵ ਹੈ। ਮੇਜ਼ ਕੀ ਹੈ? ਇੱਕ ਵਸਤੂ ਹੈ। ਜਲੰਧਰ ਕੀ ਹੈ? ਇੱਕ ਸਥਾਨ ਹੈ। ਜਮਾਤ ਕੀ ਹੈ? ਇਹ ਵੀ ਇੱਕ ਥਾਂ ਹੈ। ਪਾਣੀ ਕੀ ਹੈ? ਇੱਕ ਵਸਤੂ ਹੈ। ਮੋਰ ਕੀ ਹੈ? ਇੱਕ ਜੀਵ ਹੈ। ਤਾਂ ਜਿਨ੍ਹਾਂ ਸ਼ਬਦਾਂ ਤੋਂ ਆਪਾਂ ਨੂੰ ਕਿਸੇ ਜੀਵ ਬਾਰੇ, ਗੁਣ ਬਾਰੇ, ਸਥਾਨ ਬਾਰੇ, ਵਸਤੂ ਬਾਰੇ ਅਤੇ ਭਾਵ ਬਾਰੇ ਪਤਾ ਲੱਗੇ, ਉਹਨਾਂ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ। ਤਾਂ ਇਹ ਜਿਹੜੇ ਸਾਰੇ ਸ਼ਬਦ ਹੈ, ਇਹ ਸਾਰੇ ਦੇ ਸਾਰੇ ਨਾਂਵ ਹਨ। ਅੱਗੇ ਨਾਂਵ ਦੀਆਂ ਕਿਸਮਾਂ। ਨਾਂਵ ਪੰਜ ਕਿਸਮ ਦੇ ਹੁੰਦੇ ਹਨ: ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ, ਭਾਵਵਾਚਕ ਨਾਂਵ। ਸੋ ਫਸਟ ਵਨ is ਆਮ ਨਾਂਵ ਜਾਂ ਜਾਤੀ ਨਾਂਵ। ਆਮ ਨਾਂਵ ਨੂੰ ਹੀ ਆਪਾਂ ਜਾਤੀ ਨਾਂਵ ਆਖਾਂਗੇ। ਜਿਹੜੇ ਨਾਮ ਆਮ ਮਨੁੱਖਾਂ, ਵਸਤੂਆਂ, ਸਥਾਨ, ਜਾਨਵਰਾਂ ਆਦਿ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਆਮ ਨਾਂਵ ਕਿਹਾ ਜਾਂਦਾ ਹੈ। ਜਿਹੜੇ ਨਾਮ ਆਮ ਮਨੁੱਖਾਂ ਲਈ ਵਰਤਦੇ ਹਾਂ ਜਾਂ ਆਮ ਵਸਤੂ ਹੋ ਗਈ ਜਾਂ ਕੋਈ ਆਮ ਸਥਾਨ ਹੋ ਗਿਆ ਜਾਂ ਕੋਈ ਜਾਨਵਰ ਹੋ ਗਿਆ, ਉਹਨਾਂ ਨੂੰ ਆਮ ਨਾਮ ਕਿਹਾ ਜਾਂਦਾ ਹੈ।
ਜਿਵੇਂ ਔਰਤਾਂ, ਵਿਦਿਆਰਥੀ, ਬੱਸ, ਨਦੀ, ਜਾਨਵਰ, ਘੋੜਾ, ਕਾਰ, ਸਿਪਾਹੀ, ਦਰਿਆ। ਇਹ ਸਾਰੇ ਦੇ ਸਾਰੇ ਸ਼ਬਦ ਆਮ ਨਾਂਵ ਦੇ ਉਦਾਹਰਣ ਹਨ। ਇਹਨਾਂ ਸਾਰੇ ਸ਼ਬਦਾਂ ਨੂੰ ਆਪਾਂ ਕੀ ਆਖਾਂਗੇ? ਆਮ ਨਾਂਵ। ਆਮ ਨਾਂਵ ਦੀ ਕੁਝ ਹੋਰ ਉਦਾਹਰਣ ਹੈ, ਜਿਵੇਂ ਕਿਸਾਨ ਹਲ ਵਾਹ ਰਿਹਾ ਹੈ। ਇਹ ਕੁਰਸੀ ਮੋਹਨ ਦੀ ਹੈ। ਲੜਕੇ ਸਕੂਲ ਜਾਂਦੇ ਹਨ। ਮੁੰਡੇ ਪੜ੍ਹ ਰਹੇ ਹਨ। ਇਹ ਗੁਰਪਾਲ ਦਾ ਮੋਟਰਸਾਈਕਲ ਹੈ। ਤਾਂ ਇਹਨਾਂ ਪੰਜ ਉਦਾਹਰਣਾਂ ਦੇ ਵਿੱਚ ਕਿਸਾਨ, ਕੁਰਸੀ, ਲੜਕੇ, ਮੁੰਡੇ ਤੇ ਮੋਟਰਸਾਈਕਲ, ਇਹ ਸਾਰੇ ਦੇ ਸਾਰੇ ਆਮ ਨਾਂਵ ਦੇ ਉਦਾਹਰਣ ਹਨ। ਨੈਕਸਟ ਵਨ is ਖਾਸ ਨਾਂਵ। ਜਿਹੜੇ ਨਾਮ ਕਿਸੇ ਖਾਸ ਮਨੁੱਖ, ਵਸਤੂ, ਜਾਨਵਰ ਜਾਂ ਸਥਾਨ ਆਦਿ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਉਹ ਨਾਮ ਜੋ ਕਿਸੇ ਖਾਸ ਮਨੁੱਖ ਦੇ ਲਈ, ਖਾਸ ਵਸਤੂ ਦੇ ਲਈ ਜਾਂ ਕੋਈ ਖਾਸ ਜਾਨਵਰ ਹੈ ਜਾਂ ਕੋਈ ਖਾਸ ਸਥਾਨ ਹੈ, ਤਾਂ ਉਹ ਸਾਰੇ ਸ਼ਬਦ ਕੀ ਹੈ? ਖਾਸ ਨਾਮ ਹਨ। ਜਿਵੇਂ ਪਟਿਆਲਾ, ਦੀਪਕ, ਮੋਰ ਅਤੇ ਸਤਲੁਜ, ਇਹ ਸਾਰੇ ਦੇ ਸਾਰੇ ਖਾਸ ਨਾਮ ਦੇ ਉਦਾਹਰਣ ਹਨ। ਖਾਸ ਨਾਮ ਦੀ ਕੁਝ ਹੋਰ ਉਦਾਹਰਣ ਹੈ, ਜਿਵੇਂ ਕੋਹੀਨੂਰ ਕੀਮਤੀ ਹੀਰਾ ਹੈ। ਕਲਪਨਾ ਚਾਵਲਾ ਨੂੰ ਅਰਸ਼ਾਂ ਦੀ ਧੀ ਕਿਹਾ ਜਾਂਦਾ ਹੈ। ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ। ਅੰਮ੍ਰਿਤਸਰ ਸੁੰਦਰ ਸ਼ਹਿਰ ਹੈ। ਹਰਬੰਸ ਬਹੁਤ ਸਿਆਣਾ ਹੈ। ਤਾਂ ਇਹਨਾਂ ਪੰਜ ਉਦਾਹਰਣਾਂ ਦੇ ਵਿੱਚ ਕੋਹੀਨੂਰ, ਕਲਪਨਾ ਚਾਵਲਾ, ਹਰਿਮੰਦਰ ਸਾਹਿਬ, ਅੰਮ੍ਰਿਤਸਰ ਤੇ ਹਰਬੰਸ, ਇਹ ਸਾਰੇ ਦੇ ਸਾਰੇ ਕੀ ਹੈ? ਇੱਕ ਖਾਸ ਨਾਮ ਦੀ ਉਦਾਹਰਣ ਹਨ। ਕੋਹੀਨੂਰ ਕੀ ਹੈ? ਇੱਕ ਖਾਸ ਵਸਤੂ ਹੈ। ਕਲਪਨਾ ਚਾਵਲਾ ਖਾਸ ਨਾਮ ਹੈ ਇਹ। ਹਰਿਮੰਦਰ ਸਾਹਿਬ ਇੱਕ ਖਾਸ ਸਥਾਨ ਹੈ। ਅੰਮ੍ਰਿਤਸਰ ਇਹ ਵੀ ਇੱਕ ਖਾਸ ਸਥਾਨ ਹੈ। ਹਰਬੰਸ ਇਹ ਕੀ ਹੈ? ਇੱਕ ਖਾਸ ਨਾਮ ਹੈ ਕਿਸੇ ਵਿਅਕਤੀ ਦਾ ਜਾਂ ਕਿਸੇ ਮੁੰਡੇ ਦਾ। ਤਾਂ ਇਹ ਸਾਰੇ ਉਦਾਹਰਣ ਕੀ ਹਨ? ਖਾਸ ਨਾਮ ਦੀ ਉਦਾਹਰਣ ਹਨ। ਅੱਗੇ ਹੈ ਆਪਣੇ ਕੋਲੇ ਵਸਤੂਵਾਚਕ ਨਾਮ। ਜਿਹੜੇ ਨਾਮ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਵਸਤਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਉਹ ਸ਼ਬਦ ਜਿਹੜੇ ਆਪਾਂ ਤੋਲਣ ਵੇਲੇ ਜਾਂ ਮਿਣਨ ਵੇਲੇ ਵਰਤਦੇ ਹਾਂ, ਜਾਂ ਉਹ ਨਾਮ ਜਿਹੜੇ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਵਸਤਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ।
ਜਿਵੇਂ ਦੁੱਧ, ਸੋਨਾ, ਬਜਰੀ, ਚਾਵਲ ਅਤੇ ਤੇਲ। ਇਹ ਸਾਰੀ ਦੀ ਸਾਰੀ ਚੀਜ਼ਾਂ ਹੈ ਜਿਹੜੀਆਂ, ਇਹਨਾਂ ਨੂੰ ਆਪਾਂ ਤੋਲ ਸਕਦੇ ਹਾਂ ਜਾਂ ਮਿਣ ਸਕਦੇ ਹਾਂ। ਤਾਂ ਇਹ ਸਾਰੀ ਕੀ ਹੈ? ਵਸਤੂਵਾਚਕ ਨਾਂਵ ਦੀ ਉਦਾਹਰਣ ਹੈ। ਇਹਦੀ ਕੁਝ ਹੋਰ ਉਦਾਹਰਣ ਹੈ, ਜਿਵੇਂ ਅੱਜ ਕੱਲ੍ਹ ਸੋਨਾ ਬਹੁਤ ਮਹਿੰਗਾ ਹੋ ਗਿਆ। ਦੁੱਧ, ਘਿਓ ਤੇ ਤੇਲ ਦੀਆਂ ਕੀਮਤਾਂ ਦਿਨੋਂ ਦਿਨ ਵੱਧ ਰਹੀਆਂ ਹਨ। ਡਿਪੂ ਤੇ ਕੱਪੜਾ, ਕਣਕ ਅਤੇ ਚੌਲ ਮਿਲ ਰਹੇ ਹਨ। ਸੋਨਾ ਬਹੁਤ ਕੀਮਤੀ ਧਾਤੂ ਹੈ ਤੇ ਬਜਰੀ ਬਹੁਤ ਭਾਰੀ ਹੁੰਦੀ ਹੈ। ਤਾਂ ਇਹਨਾਂ ਉਦਾਹਰਣਾਂ ਦੇ ਵਿੱਚ ਆਪਣੇ ਕੋਲ ਕੀ ਹੈ? ਸੋਨਾ, ਦੁੱਧ, ਘਿਓ, ਤੇਲ, ਕੱਪੜਾ, ਕਣਕ, ਚੌਲ, ਸੋਨਾ ਅਤੇ ਬਜਰੀ। ਇਹ ਸਾਰੇ ਦੇ ਸਾਰੇ ਸ਼ਬਦ ਜਿਹੜੇ ਹੈਗੇ ਆ, ਇਹ ਇੱਕ ਵਸਤੂਵਾਚਕ ਨਾਂਵ ਦੀ ਉਦਾਹਰਣ ਹੈ, ਕਿਉਂਕਿ ਇਹਨੇ ਇਹ ਸਾਰੀ ਕੀ ਹੈ? ਵਸਤੂਆਂ ਹਨ। ਤਾਂ ਇਹਨਾਂ ਵਸਤੂਆਂ ਨੂੰ ਆਪਾਂ ਕੀ ਕਰ ਸਕਦੇ ਹਾਂ? ਤੋਲ ਸਕਦੇ ਹਾਂ ਜਾਂ ਮਿਣ ਸਕਦੇ ਹਾਂ। ਤਾਂ ਵਸਤੂਵਾਚਕ ਨਾਂਵ ਦੀ ਜਿਹੜੀ ਪਰਿਭਾਸ਼ਾ ਹੈ, ਉਹ ਇਹ ਹੈਗੀ ਹੈ ਵੀ ਜਿਹੜੀਆਂ ਚੀਜ਼ਾਂ ਨੂੰ ਜਾਂ ਵਸਤਾਂ ਨੂੰ ਆਪਾਂ ਤੋਲ ਸਕਦੇ ਹਾਂ ਜਾਂ ਮਿਣ ਸਕਦੇ ਹਾਂ, ਉਹਨਾਂ ਨੂੰ ਆਪਾਂ ਵਸਤੂਵਾਚਕ ਨਾਂਵ ਦੇ ਵਿੱਚ ਲਵਾਂਗੇ। ਤਾਂ ਇਹ ਸਾਰੀਆਂ ਦਾ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਤੋਲੀਆਂ ਜਾਂ ਮਿਣੀਆਂ ਜਾਣ ਸਕ ਤੋਲੀਆਂ ਜਾਂ ਮਿਣੀਆਂ ਜਾਂਦੀਆਂ ਹਨ। ਅੱਗੇ ਹੈ ਇਕੱਠਵਾਚਕ ਨਾਂਵ। ਜਿਹੜੇ ਨਾਂਵ ਵਸਤੂਆਂ ਜਾਂ ਜੀਵਾਂ ਦੇ ਸਮੂਹ ਜਾਂ ਇਕੱਠ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਇਕੱਠਵਾਚਕ ਨਾਂਵ ਕਿਹਾ ਜਾਂਦਾ ਹੈ। ਉਹ ਨਾਂਵ ਜਿਹੜੇ ਕਿਸੇ ਵਸਤੂਆਂ ਦਾ ਸਮੂਹ ਹੋਵੇ ਜਾਂ ਇਕੱਠ ਹੋਵੇ, ਜਾਂ ਕੋਈ ਜੀਵਾਂ ਦਾ ਸਮੂਹ ਜਾਂ ਇਕੱਠ ਹੋਵੇ, ਉਹਨਾਂ ਨਾਵਾਂ ਨੂੰ ਆਪਾਂ ਕੀ ਆਖਾਂਗੇ? ਇਕੱਠਵਾਚਕ ਨਾਂਵ। ਜਿਵੇਂ ਵੱਗ, ਫੌਜ, ਟੀਮ, ਜੱਥਾ, ਜਲੂਸ, ਇੱਜੜ, ਭੀੜ, ਸਭਾ, ਗੁੱਟ, ਗਿਰੋਹ, ਬਰਾਤ। ਇਹ ਸਾਰੇ ਜਿਹੜੇ ਸ਼ਬਦ ਹੈ, ਇਹਨਾਂ ਤੋਂ ਆਪਾਂ ਨੂੰ ਜੀਵਾਂ ਦੇ ਸਮੂਹ ਜਾਂ ਗਰੁੱਪ ਬਾਰੇ ਪਤਾ ਲੱਗ ਰਿਹਾ ਹੈ ਵੀ ਇਹ ਸਾਰੇ ਜਿਹੜੇ ਸ਼ਬਦ ਹੈ, ਇਹ ਜੀਵਾਂ ਦਾ ਸਮੂਹ ਹੈ ਜਾਂ ਜੀਵਾਂ ਦਾ ਗਰੁੱਪ ਹੈ ਇਹ ਸਾਰੇ ਸ਼ਬਦ। ਤਾਂ ਇਹ ਸਾਰੇ ਜਿਹੜੇ ਸ਼ਬਦ ਹੈ, ਇਹ ਇਕੱਠਵਾਚਕ ਨਾਂਵ ਦੀ ਉਦਾਹਰਣ ਹੈ। ਇਹਨਾਂ ਦੇ ਵਿੱਚ ਆਪਾਂ ਨੂੰ ਕੋਈ ਸਮੂਹ ਜਾਂ ਇਕੱਠ ਪ੍ਰਤੀਤ ਹੋ ਰਿਹਾ ਹੈ। ਇਹਦੀ ਕੁਝ ਹੋਰ ਉਦਾਹਰਣ ਹੈ, ਜਿਵੇਂ ਫੌਜ ਅਨੁਸ਼ਾਸਨ ਤੇ ਕਾਇਮ ਰਹਿੰਦੀ ਹੈ, ਵਿਦਿਆਰਥੀ ਜਮਾਤ ਵਿੱਚ ਬੈਠੇ ਹਨ, ਗਊਆਂ, ਮੱਝਾਂ, ਭੇਡਾਂ ਤੇ ਬੱਕਰੀਆਂ ਦਾ ਵੱਗ ਜਾ ਰਿਹਾ ਹੈ। ਆਜੜੀ ਇੱਜੜ ਚਰਾ ਰਿਹਾ ਹੈ। ਸਾਡੀ ਟੀਮ ਮੈਚ ਜਿੱਤ ਗਈ। ਤਾਂ ਪੰਜ ਉਦਾਹਰਣਾਂ ਦੇ ਵਿੱਚ ਫੌਜ, ਜਮਾਤ, ਵੱਗ, ਇੱਜੜ ਤੇ ਟੀਮ, ਇਹ ਪੰਜੇ ਦੇ ਪੰਜੇ ਸ਼ਬਦ ਇਹ ਕੀ ਹੈ? ਇਕੱਠਵਾਚਕ ਨਾਂਵ ਦੀ ਉਦਾਹਰਣ ਹੈ। ਇਹਨਾਂ ਦੇ ਵਿੱਚ ਆਪਾਂ ਨੂੰ ਕਿਤੇ ਨਾ ਕਿਤੇ ਇੱਕ ਗਰੁੱਪ ਸ਼ੋਅ ਹੁੰਦਾ ਪ੍ਰਤੀਤ ਹੋ ਰਿਹਾ ਹੈ ਵੀ ਇਹ ਕਿਸੇ ਨਾ ਕਿਸੇ ਗਰੁੱਪ ਦੇ ਬਾਰੇ ਗੱਲ ਕਰ ਰਹੀ ਹੈ। ਫੌਜ ਦੇ ਵਿੱਚ ਫੌਜੀ ਹੋਣਗੇ, ਜਮਾਤ ਦੇ ਵਿੱਚ ਵਿਦਿਆਰਥੀ ਹੋਣਗੇ, ਵੱਗ ਦੇ ਵਿੱਚ ਕੀ ਹੈ? ਗਊਆਂ, ਮੱਝਾਂ, ਭੇਡਾਂ ਤੇ ਬੱਕਰੀਆਂ ਹਨ, ਤੇ ਟੀਮ ਦੇ ਵਿੱਚ ਕੀ ਹੈ? ਮਨੁੱਖ ਹੁੰਦੇ ਹੈ। ਆਜੜੀ ਵੀ ਕੀ ਹੈ, ਇੱਜੜ ਵੀ ਕੀ ਹੈ, ਇੱਕ ਗਰੁੱਪ ਦੇ ਬਾਰੇ ਗੱਲ ਹੋ ਰਹੀ ਹੈ। ਤਾਂ ਜਿੱਥੇ ਗਰੁੱਪ ਦੇ ਬਾਰੇ ਗੱਲ ਹੁੰਦੀ ਹੋਵੇ, ਉਹ ਕੀ ਹੈ? ਇਕੱਠਵਾਚਕ ਨਾਂਵ ਦੀ ਉਦਾਹਰਣ ਹੈ। ਅੱਗੇ ਹੈ ਭਾਵਵਾਚਕ ਨਾਂਵ। ਜਿਹੜੇ ਨਾਮ ਵਸਤੂਆਂ ਜਾਂ ਸਥਿਤੀਆਂ ਦੇ ਅਜਿਹੇ ਗੁਣਾਂ ਜਾਂ ਔਗੁਣਾਂ ਲਈ ਵਰਤੇ ਜਾਂਦੇ ਹਨ ਜਿਨ੍ਹਾਂ ਨੂੰ ਛੂਹਿਆ ਨਹੀਂ ਜਾ ਸਕਦਾ ਬਲਕਿ ਮਹਿਸੂਸ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਭਾਵਵਾਚਕ ਨਾਂਵ ਆਖਦੇ ਹਨ। ਭਾਵਵਾਚਕ ਨਾਂਵ ਦੇ ਵਿੱਚ ਕੀ ਹੈ? ਆਪਾਂ ਨੂੰ ਸਿਰਫ ਕਿਸੇ ਦੇ ਭਾਵਾਂ ਬਾਰੇ ਪਤਾ ਲੱਗਦਾ ਹੈ। ਕੁਝ ਅਜਿਹੇ ਸ਼ਬਦ ਹੁੰਦੇ ਹਨ ਜਿਨ੍ਹਾਂ ਸ਼ਬਦਾਂ ਤੋਂ ਆਪਾਂ ਨੂੰ ਭਾਵਾਂ ਬਾਰੇ ਪਤਾ ਲੱਗਦਾ ਹੈ, ਜਿਵੇਂ ਖੁਸ਼ੀ, ਗਮੀ, ਹੱਸਣਾ, ਰੋਣਾ, ਇਹ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਹੈ, ਇਹ ਕੀ ਹੈ? ਭਾਵਵਾਚਕ ਦੇ ਹੈਗੀ ਹੈ। ਤਾਂ ਜਿਨ੍ਹਾਂ ਸ਼ਬਦਾਂ ਤੋਂ ਆਪਾਂ ਨੂੰ ਕਿਸੇ ਦੇ ਭਾਵਾਂ ਬਾਰੇ ਪਤਾ ਲੱਗਦਾ ਹੋਵੇ, ਉਹਨਾਂ ਨੂੰ ਆਪਾਂ ਭਾਵਵਾਚਕ ਆਖਾਂਗੇ। ਜਿਵੇਂ ਗਰਮੀ, ਪਿਆਰ, ਕੁੜੱਤਣ, ਅਮੀਰੀ, ਝੂਠ, ਖੁਸ਼ੀ ਤੇ ਚਿੰਤਾ। ਇਹ ਸਾਰੇ ਜਿਹੜੇ ਸ਼ਬਦ ਹੈ, ਇਹਨਾਂ ਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ, ਇਹਨਾਂ ਨੂੰ ਆਪਾਂ ਫਿਜ਼ੀਕਲੀ ਟੱਚ ਨਹੀਂ ਕਰ ਸਕਦੇ। ਜਿਵੇਂ ਗਰਮੀ ਨੂੰ ਆਪਾਂ ਹੱਥ ਦੇ ਨਾਲ ਨਹੀਂ ਪਕੜ ਸਕਦੇ, ਪਿਆਰ ਜਿਹੜਾ ਹੁੰਦਾ ਹੈ ਹੱਥ ਦੇ ਨਾਲ, ਪੈਰਾਂ ਦੇ ਨਾਲ ਨਹੀਂ ਹੁੰਦਾ ਕਦੇ ਵੀ। ਅਮੀਰੀ ਜਿਹੜੀ ਹੈ ਉਹ ਉਹਨੂੰ ਵੀ ਆਪਾਂ ਮਤਲਬ ਐਵੇਂ ਹੱਥ ਦੇ ਨਾਲ ਨਹੀਂ ਪਕੜ ਸਕਦੇ। ਇਹ ਇੱਕ ਭਾਵ ਹੈ ਜਿਹੜਾ ਅਮੀਰੀ ਹੈਗਾ। ਝੂਠ, ਖੁਸ਼ੀ ਤੇ ਚਿੰਤਾ, ਇਹ ਸਾਰੇ ਸਾਰੇ ਇੱਕ ਭਾਵ ਹਨ ਵੀ ਜਿਨ੍ਹਾਂ ਸ਼ਬਦਾਂ ਤੋਂ ਆਪਾਂ ਨੂੰ ਕਿਸੇ ਭਾਵ ਬਾਰੇ ਪਤਾ ਲੱਗੇ, ਵੀ ਜਿਨ੍ਹਾਂ ਨੂੰ ਆਪਾਂ ਫਿਜ਼ੀਕਲੀ ਟੱਚ ਨਹੀਂ ਕਰ ਸਕਦੇ, ਸਿਰਫ ਆਪਾਂ ਮਹਿਸੂਸ ਕਰ ਸਕਦੇ ਹਾਂ, ਉਹਨਾਂ ਸ਼ਬਦਾਂ ਨੂੰ ਭਾਵਵਾਚਕ ਨਾਂਵ ਦੇ ਵਿੱਚ ਲਵਾਂਗੇ। ਇਹਦੀ ਕੁਝ ਹੋਰ ਉਦਾਹਰਣ ਹੈ, ਜਿਵੇਂ ਸੱਚ ਹਮੇਸ਼ਾ ਕੌੜਾ ਹੁੰਦਾ ਹੈ।
ਸੁੱਖ ਅਤੇ ਦੁੱਖ ਜ਼ਿੰਦਗੀ ਦਾ ਹਿੱਸਾ ਹਨ। ਗੁਰਜੀਤ ਸ਼ਾਮ ਨਾਲੋਂ ਗਰੀਬ ਹੈ। ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਅੱਜ ਬਹੁਤ ਗਰਮੀ ਹੈ। ਤਾਂ ਪੰਜ ਉਦਾਹਰਣਾਂ ਹੈਗੀਆਂ। ਪੰਜ ਉਦਾਹਰਣਾਂ ਦੇ ਵਿੱਚ ਆਪਣੇ ਕੋਲੇ ਪਹਿਲਾ ਜਿਹੜਾ ਹੈਗਾ, ਸੱਚ ਹਮੇਸ਼ਾ ਕੌੜਾ ਹੁੰਦਾ ਹੈ। ਕੌੜਾ ਜਿਹੜਾ ਹੈਗਾ, ਉਹਨੂੰ ਆਪਾਂ ਹੱਥ ਦੇ ਨਾਲ ਟੱਚ ਨਹੀਂ ਕਰ ਸਕਦੇ। ਇਹ ਸਿਰਫ ਮਹਿਸੂਸ ਹੁੰਦਾ ਹੈ ਵੀ ਕੌੜਾ, ਮਿੱਠਾ, ਖਾਰਾ। ਅੱਗੇ ਹੈ ਸੁੱਖ ਅਤੇ ਦੁੱਖ। ਸੁੱਖ ਅਤੇ ਦੁੱਖ, ਇਹਨਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ। ਇਹ ਸਿਰਫ ਮਹਿਸੂਸ ਹੁੰਦਾ ਹੈ ਆਪਾਂ ਨੂੰ ਵੀ ਆਪਾਂ ਸੁਖੀ ਹਾਂ ਜਾਂ ਦੁਖੀ ਹਾਂ। ਅੱਗੇ ਗਰੀਬ, ਤਾਂ ਗਰੀਬੀ ਨੂੰ ਵੀ ਆਪਾਂ ਮਹਿਸੂਸ ਕੀਤਾ ਜਾ ਸਕਦਾ ਹੈ, ਫਿਜ਼ੀਕਲੀ ਟੱਚ ਨਹੀਂ ਹੁੰਦੀ। ਝੂਠ, ਝੂਠ ਦਾ ਵੀ ਇੱਕ ਭਾਵ ਹੁੰਦਾ ਹੈ। ਗਰਮੀ, ਗਰਮੀ ਤਾਂ ਭਾਵ ਹੈਗਾ ਹੀ ਹੈ ਵੀ ਗਰਮੀ ਨੂੰ ਆਪਾਂ ਕਦੇ ਵੀ ਟੱਚ ਨਹੀਂ ਕਰ ਸਕਦੇ। ਇਹ ਇੱਕ ਮਹਿਸੂਸ ਕਰਨ ਵਾ ਕਰਨ ਵਾਲੀ ਰਿਤੂ ਹੈ। ਤਾਂ ਆਪਣੇ ਕੋਲੇ ਨਾਂਵ ਦੇ ਪੰਜ ਕਿਸਮਾਂ ਸੀਗੀਆਂ। ਆਪਾਂ ਪੰਜੇ ਕਿਸਮਾਂ ਬਾਰੇ ਵਿਸਤਾਰਪੂਰਵਕ ਪੜ੍ਹਿਆ ਹੈ ਅੱਜ।